ਮੇਰਾ ਨਾਮ ਹੈ A S I Jaswinder Singh, C I A staff one Bathinda ਵਿਖੇ ਤੈਨਾਤ ਹਾਂ। ਅਫਸਰ ਸਾਡੇ ਜਿਹੜੇ ਹੈਗੇ ਐਸਐਸਪੀ ਸਾਹਿਬ, ਇਹਨਾਂ ਵੱਲੋਂ ਜਿਹੜੀ ਚਾਈਨਾ ਮੁਹਿੰਮ ਦੇ ਖਿਲਾਫ ਜਿਹੜੀ ਹੈਗੀ ਹੈ ਛੇੜੀ ਹੋਈ ਹੈ। ਅਸੀਂ ਕੱਲ ਇੱਕ ਵਿਅਕਤੀ ਨੂੰ ਬਠਿੰਡਾ ਮਹਿਣਾ ਚੌਂਕ ਦੇ ਵਿੱਚੋਂ ਗ੍ਰਿਫਤਾਰ ਕੀਤਾ, ਜਿਸ ਦੇ ਕੋਲੋਂ ਕਰੀਬ ਇੱਕ ਸੌ ਅਠਤਾਲੀ ਗੁੱਟੇ ਚਾਈਨਾ ਡੋਰ ਦੇ ਬਰਾਮਦ ਕੀਤੇ ਆ।
ਤੇ ਕਿੱਥੋਂ ਲੈ ਕੇ ਆਏ ਸੀ ਜੀ, ਪਤਾ ਲੱਗਿਆ ਜੀ?
ਇਹ ਫਰਦਰ ਇਨਵੈਸਟੀਗੇਸ਼ਨ ਦੇ ਪਤਾ ਕਰ ਰਹੇ ਆ ਵੀ ਕਿੱਥੋਂ ਲੈ ਕੇ ਆਇਆ, ਤਾਂ ਕੋਰਟ ਦੇ ਵਿੱਚ ਪੇਸ਼ ਕਰਕੇ ਤਾਂ ਜਿਹੜਾ ਹੈਗਾ ਪੁਲਿਸ ਰਿਮਾਂਡ ਲਿਆ ਜਾਊ। ਇਹ ਤੇ ਪਹਿਲਾਂ ਕੋਈ ਮੁਕੱਦਮਾ ਨਹੀਂਗਾ, ਇੱਥੇ ਕਿਸੇ ਦੁਕਾਨ ਤੇ ਇਹ ਲੱਗਿਆ ਹੋਇਆ ਸੀਗਾ। ਹਾਂ, ਇੱਕ ਕਮਰਾ ਕਿਰਾਏ ਤੇ ਲੈ ਰੱਖਿਆ ਸੀਗਾ।
ਅਸੀਂ ਜਿਹੜੇ
ਆਪਦੇ ਕਮਰੇ ਦੇ ਵਿੱਚ ਇਹਨਾਂ ਨੇ ਜਿਹੜਾ ਹੈਗਾ ਇਹ ਲੜਕੇ ਨੇ ਜਿਹੜਾ ਉੱਥੇ ਜਿਹੜਾ ਮਹਿਣਾ ਚੌਂਕ ਦੇ ਵਿੱਚ ਉੱਥੇ ਸਟੋਰ ਕੀਤਾ ਹੋਇਆ ਸੀ।
ਸਟੋਰ ਸਟੋਰ ਕੀਤਾ।
ਕੰਮ ਇੱਥੇ ਇੱਕ ਧੋਬੀ ਬਾਜ਼ਾਰ ਦੇ ਵਿੱਚ ਲੱਗਿਆ ਹੋਇਆ ਇਹ ਕਿਸੇ ਦੁਕਾਨ ਤੇ ਦੁਕਾਨ ਤੇ।
ਤੇ ਇਹ ਨਹੀਂ ਪਤਾ ਚੱਲਿਆ ਵੀ ਕਿੱਥੋਂ ਲੈ ਕੇ ਆਏ ਸੀ?
ਹਜੇ ਇਹਦੇ ਪੁੱਛਗਿੱਛ ਕਰ ਰਹੇ ਆ ਇਹਨਾਂ ਦੀ, ਬਾਅਦ ਦੇ ਵਿੱਚ ਬਸ ਜਿਹੜਾ ਹੈਗਾ ਫਰਦਰ ਇਨਵੈਸਟੀਗੇਸ਼ਨ ਦਾ ਹਿੱਸਾ ਇਹ ਬਾਅਦ ਦੇ ਵਿੱਚ ਜਿਹੜਾ ਹੈਗਾ।
ਅੱਛਾ,
ਜੀ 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 ਅੱਗੇ ਇਹ ਵੇਚਣ ਦੀ ਜਿਹੜਾ ਹੈਗਾ ਕਹਾ ਵੀ ਇਹ ਥੋੜ੍ਹਾ ਕਿਸੇ ਨੂੰ ਦੋ ਜਾਂ ਚਾਰ ਇਸ ਤਰ੍ਹਾਂ ਕਰਕੇ ਸੇਲ ਕਰ ਰਿਹਾ ਹੈ, ਸ਼ਹਿਰ ਦੇ ਵਿੱਚ ਸੀਗਾ। ਗੁਪਤ ਸੂਚਨਾ ਸਾਨੂੰ ਪ੍ਰਾਪਤ ਹੋਈ ਸੀਗੀ ਇਹ ਜਿਹੜੀ।
ਤੇ ਫਿਰ ਇਹ ਜੇ ਆਪਾਂ ਜੇ ਗੱਲ ਕਰੀਏ, ਕਿੰਨੇ ਕੁ ਰੇਟਾਂ ਦੇ ਵੇਚਦਾ ਸੀ ਜੀ ਇਹ?
ਰੇਟ ਤੇ ਇਹ ਜੇ ਪੁੱਛ ਰਹੇ ਆ ਵੀ ਛੇ ਸੌ ਜਾਂ ਸੱਤ ਸੌ ਦੇ ਕਰੀਬ ਜਿਹੜਾ ਇੱਕ ਬੂਟਾ ਦੇ ਰਿਹਾ ਸੀਗਾ।
ਦੇ ਰਿਹਾ ਸੀ।
ਹਾਂਜੀ।
ਤੇ ਹੋਰ ਤੁਸੀਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਮੈਂ ਅਪੀਲ ਕਰਨਾ ਚਾਹੁੰਦਾ ਵੀ ਜਿਹੜੇ ਵੀ ਇਹ ਇਸ ਧੰਦੇ ਦੇ ਵਿੱਚ ਫਸੇ ਨੇ ਉਹ ਬਾਜ਼ ਆ ਜਾਣ, ਤੇ ਦੂਜੇ ਜਿਹੜੇ ਹੈਗੇ ਆ ਸਮਾਜ ਸੇਵੀ ਲੋਕਾਂ ਨੂੰ ਮੈਂ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਸਾਨੂੰ ਜਿਹੜਾ ਹੈਗਾ ਦੱਸਿਆ ਜਾਵੇ, ਗੁਪਤ ਦਾ ਜਿਹੜਾ ਨਾਂ ਰੱਖਿਆ ਜਾਊਗਾ, ਜੋ ਵੀ ਇਹੋ ਜਿਹੇ ਮਾੜੇ ਅਨਸਰਾਂ ਦੇ ਜਿਹੜੇ ਨਕੇਲ ਕੱਸੀ ਜਾ ਸਕੇ।